ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜਿੱਥੇ ਵੀ ਤੁਸੀਂ ਹੋਵੋਗੇ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਹੋਰ ਮੇਰੇ ਨਗਰ ਨਿਵਾਸੀਆਂ ਦਾ, ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਬਹੁਤ ਸਹਿਯੋਗ ਹੈ ਵਿਚਾਰਿਆਂ ਦਾ, ਬਹੁਤ ਬਹੁਤ ਧੰਨਵਾਦ ਹੈ ਜੀ ਇਹਨਾਂ ਦਾ। ਹੋਰ ਮੇਰੇ ਸਭ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਬਾਹਰ ਬੈਠੇ ਮੇਰੇ ਦੇਸਾਂ ਵਿਦੇਸਾਂ ਵਿੱਚ ਸਾਰਿਆਂ ਨੂੰ, ਭੈਣਾਂ ਨੂੰ, ਵੀਰਾਂ ਨੂੰ, ਸਾਰੇ ਬਜ਼ੁਰਗਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੀ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸਾਡਾ Zindagi zindabad ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਲਾਈਕ ਕਰੋ। ਬਹੁਤ ਸੋਹਣੇ ਕਮੈਂਟ ਆਉਂਦੇ ਆ ਜੀ, ਬਹੁਤ ਮਨ ਨੂੰ ਖੁਸ਼ੀ ਹੁੰਦੀ ਹੈ। ਬਾਕੀ ਭੈਣਾਂ ਭਰਾਵਾਂ ਦੇ ਸਿਰ ਤੇ ਹੀ ਹੈ ਬੰਦਾ ਜੀ, ਤੁਹਾਡੇ ਨਾਲ ਹੀ, ਤੁਹਾਡੇ ਸਹਿਯੋਗਾਂ ਸਦਕਾ ਅਸੀਂ ਇੱਥੋਂ ਤੱਕ ਪਹੁੰਚੇ। ਸਾਰੇ ਭੈਣਾਂ ਭਰਾਵਾਂ ਦਾ, ਯੂਟਿਊਬ ਫੈਮਿਲੀ ਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਤੇ ਹੋਰ ਅਸੀਂ ਅੱਜ ਲਿਆਂਦਾ ਜੀ ਚਿੜੀ ਬੱਲਾ ਬੱਚਿਆਂ ਵਾਸਤੇ। ਅੱਜ ਯਾਨੀ ਵੀ ਉਧਰ ਖੇਡਦੇ ਆਏ ਆ ਤੇ ਅਸੀਂ ਵੀ ਲੈਣਾ, ਤੇ ਅਸੀਂ ਅੱਜ ਲਿਆਂਦਾ ਚਿੜੀ ਬੱਲਾ ਇਹਨਾਂ ਵਾਸਤੇ ਖੇਡਣ ਨੂੰ। ਤੇ ਆ ਆ ਗਏ ਜੀ ਚਿੜੀ ਬੱਲਾ ਲੈ ਕੇ।
ਜੀ ਮੈਂ ਆਂਟੀ ਲਾਇਆ ਕਿਸਾਨ ਵਾਸਤੇ। ਜੀ ਜੀ ਸਤਿ ਸ੍ਰੀ ਅਕਾਲ ਬੁਲਾਉਣੀ ਭੁੱਲ ਗਏ ਸੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੀ ਅਸੀਂ ਜੀ ਲਿਆਂਦੇ ਆ ਜੀ ਚਿੜੀ ਬੱਲਾ।
ਖੇਡੋ ਬਾਹਰ ਜਾ।
ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਹੋ? ਅਸੀਂ ਵਧੀਆ ਜੀ, ਠੀਕ ਠਾਕ। ਅੱਜ ਤੁਹਾਨੂੰ ਦਿਖਾਉਣੇ ਇੱਕ ਨਵੀਂ ਚੀਜ਼। ਬੱਚੇ ਜਿੱਦ ਕਰਦੇ ਸੀ, ਇਹਨਾਂ ਦਾ ਬਾਹਲਾ ਵੀਰ ਕੇ ਕਰਕੇ ਬੱਲੇ ਲਿਆ ਕੇ ਦੇਣੇ ਪਏ। ਚਿੜੀ ਬੱਲਾ ਖੇਡੀ ਜਾਂਦੇ ਆ।
ਓਹੋ ਗਿਰੀ।
ਆ ਜੀ ਹੁਣ ਖੇਡੀ ਜਾਂਦੇ ਆ ਬੱਚੇ ਚਿੜੀ ਬੱਲਾ। ਤੇ ਇੱਕ ਮੈਂ ਇਹਨਾਂ ਦੀ ਖਾਸੀਅਤ ਹੋਰ ਵਿਖਾਉਣਾ। ਵੇਖੋ ਆ ਜਿਹੜਾ ਚਿੜੀ ਬੱਲੇ ਦਾ ਕ- ਕਵਰ ਹੈ। ਪਹਿਲਾਂ ਇਹ ਉਧਰ ਤਾਏ ਕੇ ਘਰੇ ਖੇਡਦੇ ਸੀਗੇ ਤੇ ਇਹਨਾਂ ਨੇ ਵੀ ਆਖਿਆ ਵੀ ਅਸੀਂ ਟੇਢਾ ਦੂਜੂ ਫੜ ਸਿੱਧਾ ਪੁੱਤ ਇਹਨੂੰ, ਦੂਜੂ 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 ਐਸ ਲੁੱਟ ਘੁਮਾ, ਦੂਜੂ ਘੁਮਾ ਦੂਜੂ ਆਏ। ਤੇ ਇਹ ਪਹਿਲਾਂ ਉਧਰ ਖੇਡਦੇ ਆਏ ਸੀਗੇ ਤਾਏ ਕੇ ਘਰੇ, ਤੇ ਮੈਂ ਬਾਅਦ ਦੇ ਵਿੱਚ ਇਹਨਾਂ ਨੂੰ ਕਿਹਾ, ਆ ਕੇ ਮੈਨੂੰ ਆਂਹਦੇ ਵੀ ਅਸੀਂ ਵੀ ਚਿੜੀ ਬੱਲਾ ਲੈਣਾ। ਮੈਂ ਕਿਹਾ ਵੀ ਚਲੋ ਠੀਕ ਆ, ਲਿਆ ਦਿੰਨੇ ਬਈ। ਅਸੀਂ ਫਿਰ ਉਹ ਮੈਂ ਚਿੜੀ ਬੱਲਾ ਖੜੇ ਪੈਰ ਇਹਨਾਂ ਨੂੰ ਲਿਆ ਕੇ ਦਿੱਤਾ ਤੇ ਹੁਣ ਇਹ ਖੇਡੀ ਜਾ ਰਹੇ ਆ। ਪਹਿਲਾਂ ਤਾਏ ਕੇ ਘਰੇ ਸੀਗੇ, ਉਹ ਆਂਹਦੇ ਵੀ ਉਧਰ ਚਿੜੀ ਬੱਲਾ ਵੇਖ ਆਏ।
ਮੈਂ ਤਾਂ ਅੱਜ ਸਦਿਆਂ ਰੋਟੀਆਂ ਲਾਉਣ ਲੱਗੀ ਸੀ, ਅੱਜ ਵੀ ਨਹੀਂ ਚੱਲਿਆ।
ਉਹ ਇਹਦੇ 'ਚ ਕਈ ਵਾਰ ਘੱਟ ਘੁੱਟ ਜਾਂਦਾ, ਉਧਰ ਵੀ ਚੱਲਦੇ ਹੋਣਗੇ ਨਾ, ਕੋਈ ਗੱਲ ਨਹੀਂ। ਆਪਣਾ ਕਿਹੜਾ ਉਹ ਇੱਥੇ ਖੜ ਜਾਣਾ ਸਮਾਨ ਆਵੇ। ਹੁਣ ਇੱਧਰ ਚਾਬੀ ਫੇਰ ਤੇ ਬਸ, ਆਪਣੇ ਤਾਂ ਗੈਸ ਹੀ ਗੈਸ ਆ ਚਾਰ ਚੁਫੇਰੇ
ਤੇਰਾਂ ਸੌ ਲੱਗਾ, ਤੇਰਾਂ ਸੌ ਲੱਗਾ।
ਹੈਂ। ਹਰ ਵੇਲੇ ਹੁਣ ਨਹੀਂ ਨਾ, ਹਰ ਵੇਲੇ।
ਇਹਦੇ ਚ ਪਾ ਦੇ।
ਅਸੀਂ ਜੀ ਲਿਆਂਦਾ ਚਿੜੀ ਬੱਲਾ, ਮੈਂ ਉਦੋਂ ਤੁਹਾਨੂੰ ਦੱਸ ਕੇ ਵੀ ਹਟਿਆ ਵਾਂ। ਤੇ ਮੈਂ ਹੁਣ ਨਾ ਪਤਾ ਬਹਾਨੇ ਬਹਾਨੇ ਨਾਲ ਵੀ ਚਿੜੀ ਬੱਲਾ ਕਿਵੇਂ ਵਿਖਾਉਣ ਜਾਈਏ, ਕਿਤੇ ਤਾਂ ਚਿੜੀ ਉਹ ਆਂਹਦਾ ਤੂੰ ਜ਼ੋਰ ਨਾਲ ਤੂੰ ਮਾਰ ਉੱਧਰੋਂ ਵੀ ਚਿੜੀ ਉਹਨਾਂ ਦੇ ਘਰੇ ਜਾਊਗੀ ਤੇ ਫਿਰ ਆਪਾਂ ਹੌਲੀ ਕਿਤੇ ਨੇ ਖਿਸਕ ਜਾਂਗੇ। ਇਹਨਾਂ ਦਾ ਮਸਲਾ ਇਹ ਹੈ।
ਉੱਧਰਲਾ ਅੱਜ ਚੱਲਿਆ ਨਹੀਂ ਅੱਜ ਗੈਸ ਤੇ।
ਚਲੋ ਕੋਈ ਨਹੀਂ, ਵੇਲਾ ਸਿਆਣਿਆਂ ਦੀ ਗੱਲ ਸਹੀ ਹੈ ਵੀ ਸਦਾ ਮੌਜ ਬਹਾਰਾਂ ਨਹੀਂ ਮਿਲਦੀਆਂ ਹੁੰਦੀਆਂ, ਹੈ ਕਿ ਨਹੀਂ?
ਸਹੀ ਗੱਲ। ਅੱਗੇ ਤਾਂ ਰੋਟੀਆਂ ਲਵਾ ਲੈਂਦਾ ਵਧੀਆ, ਅੱਜ ਸਬਜ਼ੀ ਬਣਾ ਗਿਆ ਵਾ, ਅੱਜ ਰੁਕ ਗਿਆ।
ਤੇ ਹੁਣ ਆਪਾਂ ਗੱਲ ਕਰਦੇ ਸੀ ਬੱਚਿਆਂ ਦੀ, ਬੱਚਿਆਂ ਦੀ ਗੱਲ ਕਰ ਰਹੇ ਸੀਗੇ ਵੀ ਹੁਣ ਉਹ
ਸਬਜ਼ੀ ਬਣਾਈ ਗੋਭੀ ਗੋਭੀ।
ਤੇ ਉਹ ਹੁਣ ਉਹਨਾਂ ਆਪਾਂ ਨੂੰ ਹਰੇਕ ਨੂੰ ਨਵੀਂ ਚੀਜ਼ ਦਾ ਚਾਅ ਹੁੰਦਾ ਵੀ ਮੈਂ ਵੀ ਕਿਸੇ ਨੂੰ ਵਿਖਾਵਾਂ, ਮੇਰੇ ਲਈ ਵੀ ਕੋਈ ਵੇਖੇ ਮੈਂ ਚੀਜ਼ ਲਿਆਇਆ ਨਾ। ਅਤੇ ਇਸ ਤਰ੍ਹਾਂ ਕਰਕੇ ਵੀ ਹੁਣ ਉਹ ਚਿੜੀ ਬੱਲਾ ਖੇਡ ਰਹੇ ਆ ਘਰੇ। ਸਾਡੀ ਸ਼ਰਤ ਇਹ ਸੀਗੀ ਵੀ ਸ਼ਾਮ ਨੂੰ ਕਿਸੇ ਦੇ ਘਰੇ ਨਹੀਂ ਜਾਣਾ, ਜੇ ਲਿਆ ਕੇ ਤਾਂ ਦੇਵਾਂਗੇ, ਘਰੇ ਖੇਡੋਗੇ। ਜ਼ਿਆਦਾ ਤਕਰੀਬਨ ਇਹਨਾਂ ਨੇ ਫਿਰ ਵੀ ਵੜਨਾ ਅਤੇ ਆਂਦੇ ਵੀ ਠੀਕ ਹੈ, ਸ਼ਰਤ ਮਨਜ਼ੂਰ ਹੈ। ਚਿੜੀ ਬੱਲਾ ਲਿਆਏ ਹੈ, ਹੁਣ ਉਹਦਾ ਕਵਰ ਬਾਰੀ ਦੇ ਗੇਟ ਨਾਲ ਟੰਗਿਆ, ਵੀ ਸਾਹਮਣੇ ਜੇ ਟੰਗਿਆ ਵੀ ਵੀ ਹਾਂ ਵੀ ਉੱਧਰੋਂ ਵਾ ਨਹੀਂ ਨਹੀਂ ਉੱਧਰੋਂ ਆਵਾਜ਼ ਆਵੇ ਵੀ ਉੱਧਰੋਂ ਕੋਈ ਕਹਿ ਦੇਵੇ ਵਿਖਾਓ ਖਾ ਕੇ ਆਓ ਜੇ ਨਵੇਂ ਬੱਲੇ ਲਏ, ਅਸੀਂ ਫਿਰ ਇੱਧਰੋਂ ਬਹਾਨਾ ਬਣਾ ਕੇ ਫਿਰ ਖਿਸਕਣ ਦੀ ਕਰਾਂਗੇ।
ਸਾਹਮਣੇ ਜੇ ਕਰ ਕਰਕੇ ਕਰਦੇ ਆ, ਪੁੱਛੂਗਾ ਕੋਈ ਵੀ ਨਵਾਂ ਲਿਆਂਦੇ ਆ, ਤੁਸੀਂ ਨਵੇਂ ਲਿਆਂਦੇ, ਵਿਖਾਉਣ ਚੱਲੇ ਆ।
ਹਾਂ ਤੇ ਉਹਨਾਂ ਦਾ ਮਨ ਤਾਵਲਾ ਇੰਨਾ ਹੋਇਆ ਪਿਆ ਨਾ, ਸਿਰਫ ਅਸੀਂ ਉਹ ਸਾਡੀ ਪਰਮਿਸ਼ਨ ਤੋਂ ਬਗੈਰ ਹੁਣ ਤਾਂ ਜਾ ਨਹੀਂ ਸਕਦੇ, ਕਿਉਂ ਸ਼ਰਤ ਸ਼ਰਤ 'ਤੇ ਖੜ੍ਹੇ ਹੈ। ਬਾਕੀ ਹੁਣ ਇਹ ਚੱਲੇ ਆ, ਹੁਣ ਅਜੇ ਤਾਂ ਟਿਕ ਟਕਾ ਜਿਹਾ ਹੈਗਾ ਘਰੇ ਤੇ ਜਾਣਗੇ ਜ਼ਰੂਰ ਇਹ, ਇਹ ਨਹੀਂ ਗੱਲ ਵੀ ਨਾ ਰਹਿ ਜਾਣਗੇ।
ਹੌਲੀ ਹੌਲੀ ਖਿਸਕਣਗੇ।
ਹੂੰ ਹੁਣ ਮੈਂ ਚੁੱਪ ਕੀਤਾ ਤੁਰਿਆ ਆ ਵੀ ਇਹਦੇ ਹਿਸਾਬ ਨਾਲ ਵੀ ਸਾਈਕਲੀ ਦਾ ਵੀ ਇਹਦਾ ਤਾਂ ਧਿਆਨ ਗਾਂਹ ਨੂੰ ਵੀ ਇਹ ਸਾਡੇ ਲਈ ਕਿਹੜਾ ਧਿਆਨ ਕਰਦਾ। ਆਪਸ ਵਿੱਚ ਕਰਦੇ ਆਏ ਵੀ ਆਪਾਂ ਉਰਲੇ ਬਾਹਰ ਨਾ ਉਤਰ ਜੀਏ, ਉਰਲੇ ਬਾਹਰ ਨਾ ਉਤਰ ਜੀਏ। ਮੈਂ ਕਿਹਾ ਵੀ ਇਹਨਾਂ ਦਾ ਦਿਲ ਕਰਦਾ ਵੀ ਆਪਾਂ ਚਿੜੀ ਬੱਲਾ ਅਸੀਂ ਵੀ ਲਿਆਏ, ਇਹ ਵੀ ਵਿਖਾਇਆ ਆਈਏ। ਮੈਂ ਕਿਹਾ ਕੋਈ ਨਹੀਂ ਪੁੱਤ, ਤੁਸੀਂ ਘਰੇ ਚੱਲੋ, ਫੇਰ ਆਪਾਂ ਉੱਧਰ ਵਿਖਾਇਆ ਬੇਸ਼ੱਕ। ਪਰ ਹੁਣ ਫਿਰ ਵੀ ਮਨ ਇਹਨਾਂ ਦਾ ਕਰਦਾ ਹੈ ਵੀ ਕਿਵੇਂ ਨਾ ਕਿਵੇਂ ਜਾਂ ਸਾਨੂੰ ਕੋਈ ਆਵਾਜ਼ ਹੀ ਮਾਰ ਲੇ, ਕੋਈ ਜਾਂ ਇੱਧਰੋਂ ਬਹਾਨਾ ਹੀ ਬਣ ਜੇ ਵੀ ਆਪਣੀ ਆਹ ਚੀਜ਼ ਉਹਨਾਂ ਤੋਂ ਆਹ ਲੈ ਆਓ ਨਾ, ਜਿਵੇਂ ਅੱਗੇ ਘੱਲ ਦਿੰਦੇ ਹੁੰਦੇ ਆ।
ਹਾਂ, ਦੁੱਧ ਵੀ ਲੈ ਆਂਦਾ ਹੁਣ ਤਾਂ।
ਹੁਣ ਬਹਾਨਾ ਹੁਣ ਕੱਲਾ ਨਿਮਰਤ ਦਾ ਚੱਲੂਗਾ ਵੀ ਨਿਮਰਤ ਆਵੇ ਸਾਡੇ ਨਾਲ ਬਾਅਦ 'ਚ ਖੇਡੇ, ਉਹ ਘਰੇ ਖੇਡਦੀ ਉੱਥੇ। ਘਰ ਤਾਂ ਤਾਂ ਬਹੁਤ ਘੜੀ ਜਾਂਦੇ ਵਿਚਾਰੇ, ਘਰ ਰੌਲਾ ਤਾਂ। ਹੁਣ ਜੇ ਮਾੜਾ ਜਿਹਾ ਕਹਿ ਦਈਏ ਵੀ ਤੁਸੀਂ ਵੀ ਵਿਖਾਇਓ ਚਿੜੀ ਬੱਲਾ,
ਹੁਣ ਰੱਖਤਾ ਪਾਤਾ ਕਵਰ ਦੇ ਵਿੱਚ, ਪਾਈ ਜਾਂਦੇ।
ਕਵਰ ਦੇ ਪਾਈ ਜਾਂਦੇ ਆ ਨਾ, ਮੈਂ ਤੈਨੂੰ ਦੱਸਿਆ।
ਹੁਣ ਹੌਲੀ ਹੌਲੀ
ਆਏ ਨਹੀਂ, ਨਾ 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 ਨਾ, ਉਹ ਹੁਣ ਮੀਟਿੰਗ ਉਹਨਾਂ ਦੀ ਹੋ ਚੁੱਕੀ ਹੈ।
ਅਵੇ ਅਸਤਾ ਘਰੇ ਹੁਣ ਕਹਿਣਗੇ ਅਸੀਂ ਤਾਂ ਇਹ ਘਰੇ ਰੱਖ ਕੇ ਚੱਲੇ ਆ।
ਘਰੇ ਨਹੀਂ, ਘਰੇ ਨਹੀਂ ਵੀ ਮੰਮੀ ਆਹ ਵੇਖ ਲੈ ਵੀ ਅਸੀਂ ਜੰਜੀਰੀ ਲਾਤੀ ਹੈ, ਚਿੜੀ ਵੀ ਵਿੱਚ ਆ, ਬੱਲੇ ਵੀ ਵਿੱਚ ਆ, ਹੁਣ ਅਸੀਂ ਮਾੜਾ ਜਿਹਾ ਵਿਖਾਇਆ ਹੀ, ਠੀਕ ਹੈ ਕਿ ਨਾ? ਹੁਣ ਇਹ ਪਰਮਿਸ਼ਨ ਮੰਗਣੀ ਇਹਨਾਂ ਨੇ। ਰੌਲਾ ਰੌਲਾ ਨਹੀਂ, ਰੌਲਾ ਕੀ ਪੈ ਗਿਆ? ਰੌਲਾ ਕੀ, ਰੌਲਾ ਕੀ? ਹੁਣ ਕਿੱਧਰ ਨੂੰ ਚੱਲੇ
ਆਨੂੰ ਸਾਹਮਣੇ
ਹੈ?
ਮਜ਼ਾ ਹੀ ਨਹੀਂ ਹੁੰਦਾ।
ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ।
ਫਿਰ ਉਧਰ ਬਜਾ ਆਹ
ਨਹੀਂ, ਗੱਲ ਕੀ ਹੈ, ਗੱਲ ਕੀ ਹੈ? ਹੁਣ ਰੌਲਾ ਕੀ ਪੈ ਗਿਆ?
ਕਹਿੰਦਾ ਨਾ, ਕਹਿੰਦਾ ਨਾ,
ਦੇ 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 ਮਾੜਾ ਜਿਹਾ ਨੂੰ ਦੇ ਦੇ, ਦੇ ਦੇ ਮਾੜਾ। ਹਾਂ ਦੱਸ।
ਕਹਿੰਦਾ ਨਾ ਮੇਰਾ ਨਾ, ਅਹ, ਮੇਰਾ, ਮੈਂ ਕਿਹਾ ਦੋਨਾਂ ਦਾ ਹੈ, ਕਹਿੰਦਾ ਮੇਰਾ।
ਨਹੀਂ ਵੇ, ਨਹੀਂ ਪੁੱਤ, ਮੇਰੀ ਗੱਲ ਸੁਣ, ਇੱਕ ਬੱਲਾ ਤੇਰੇ ਕੋਲੇ, ਇੱਕ ਬੱਲਾ ਇਹਦੇ ਕੋਲੇ, ਚਿੜੀ ਰਹਿ ਗਈ ਸਾਂਝੀ। ਚਿੜੀ ਨਹੀਂ ਖੇਡਿਆ ਜਾਂਦਾ, ਜੇ ਚਿੜੀ ਨਾ ਹੋਵੇ ਤਾਂ ਬੱਲਾ
ਆਹ ਪਾ
ਆ ਸ਼ਾ ਦੇ ਦੇ ਇਹਨੂੰ, ਕੱਲਾ ਆ ਦੇ ਦਿਓ।
ਆ ਗੱਡੀ ਚੱਲ ਫਿਰ।
ਆਏ ਤੇ ਤੁਸੀਂ ਖੇਡਣ ਵਾਸਤੇ ਪੁੱਤ ਲਿਆਂਦਾ। ਉਰੇ ਆਓ, ਮੇਰੀ ਗੱਲ ਸੁਣੋ ਵੀ ਜੇ ਤਾਂ ਤੁਹਾਡਾ ਮਨ ਭਟਕਦਾ ਉੱਧਰ ਜਾਣ ਨੂੰ ਤੇ ਇਹਨੂੰ ਵਿੱਚ ਪਾ ਕੇ ਟੰਗ ਦਿਓ ਇਹਨੂੰ, ਚਿੜੀ ਬੱਲੇ ਨੂੰ, ਠੀਕ ਹੈ?
ਇਧਰ ਤੇ ਕਿਹਨੂੰ?
ਜੇ ਤੁਹਾਡਾ ਮਨ ਉੱਧਰ ਨੂੰ ਕਰਦਾ ਜਾਣ ਨੂੰ, ਉਹ ਦੱਸ ਦਿਓ।
ਉਧਰ ਨੂੰ ਜਾ।
ਬਣ ਗਿਆ ਕਿ ਨਾ ਪਲੇਨ? ਹੁਣ ਕੋਈ ਚਾਰਾ ਨਹੀਂ ਚੱਲਿਆ ਸੀ ਵੀ ਜੇ ਘਰ ਦੇ ਮੈਂਬਰ ਚੋਂ ਕਿਹਦਾ ਨਾਂ ਲਈਏ। ਹੁਣ ਇਹਨਾਂ ਨੇ ਉਹਦਾ ਨਾਂ ਲਿਆ ਪੀਤੇ ਦਾ।
ਪੀਤੇ ਦੀ।
ਹਾਂ, ਪੀਤੇ ਦੀਦੀ ਦੇ ਕੋਲੇ ਚੱਲੇ ਆ, ਅਸੀਂ ਉਹਦੇ ਨਾਲ ਖੇਡਦੇ ਆ। ਹੁਣ ਮੈਂ ਕਿਹਾ ਵੀ ਭਾਈ ਪਰ ਜਾਓ ਕਰਿਆ, ਮੈਥੋਂ ਵੀ ਨਹੀਂ ਗਿਆ। ਮੈਂ ਕਿਹਾ ਆ ਤਾਂ ਪੁੱਤ ਅਸੀਂ ਚਾ, ਮੈਂ ਕਿਹਾ ਵੀ ਤੁਹਾਡਾ ਜਾਣ ਦਾ ਮਨ ਹੈਗਾ? ਆਂਹਦੇ ਹਾਂ, ਸਾਡਾ ਮਨ ਜਾਣ ਦਾ ਹੈਗਾ। ਤੇ ਫਿਰ ਮੈਂ ਤਾਂ ਕਹੇ, ਫਿਰ ਮੈਂ ਕਿਹਾ ਵੀ ਇਹਨਾਂ ਦਾ ਮਨ ਭਟਕੀ ਜਾਣਾ, ਭਟਕੀ ਜਾਣਾ, ਜਾਣ ਦੇਈਏ। ਹੁਣ ਚਿੜੀ ਬੱਲਾ ਵਿਖਾ ਕੇ ਆਉਣਗੇ ਨਾ, ਸਾਰਾ ਕੁਝ ਪੈਕ ਕਰਕੇ ਉੱਤੋਂ ਦੀ ਜੰਜੀਰੀ ਚੜਾ ਕੇ ਲੈ ਡੈਡੀ ਉਸ ਨੇ ਅਸੀਂ ਬੰਦ ਹੀ ਲੈ ਚੱਲੇ ਆ, ਜੇ ਦੀਦੀ ਖੇਡੂਗੀ ਠੀਕ ਹੈ, ਨਹੀਂ ਅਸੀਂ ਆਈਂ ਲੈ ਆਵਾਂਗੇ।
ਰਾ ਲੈ ਗਏ ਨਾਲ ਹੀ।
ਹੁਣ ਇਹ ਤਾਂ ਵੀ ਵੇਖੋ ਵੀ ਕਦੋਂ ਮੁੜਦੇ ਕਦੋਂ ਨਹੀਂ।
ਰੋਟੀ ਖਾ ਲੈਂਦੇ, ਭੁੱਖ ਲੱਗੀ ਹੋਊਗੀ।
ਰੋਟੀ ਯਾਰ ਖਾਂਦੇ ਆ ਆਪਾਂ ਯਾਰ। ਮੈਂ ਉਹਨਾਂ ਮੈਨੂੰ ਤਾਂ ਪਾਲਾ ਵਾਂਗੂ ਪਾਲਾ, ਅੱਜ ਹੈ ਠੰਡ ਜੀ ਸੀ ਨਾ।
ਸਾਰੇ ਜਾਣੇ ਭੈਣ ਭਰਾ ਆ ਜਾਓ, ਰੋਟੀ ਪ੍ਰਸ਼ਾਦਾ ਛਕੋ। ਅੱਜ ਬਣਾਈ ਗੋਭੀ ਦੀ ਸਬਜ਼ੀ।
ਉਹਨਾਂ ਦਾ ਸਾਰਾ ਉੱਧਰੋਂ ਚੱਲ ਪੈਂਦਾ, ਫਿਰ ਤਾਂ ਕਰਕੇ ਕਰਦਾ ਇਹ, ਹਨਾ?
ਹੈਂ?
ਉੱਧਰੋਂ ਤਾਂ ਕਰਕੇ ਚ ਕਰਦਾ ਇਹ ਵੀ ਜਦੋਂ ਸਾਰਾ ਉੱਧਰੋਂ ਕਨੈਕਸ਼ਨ ਜੁੜ ਜਾਂਦਾ।
ਜਦੋਂ ਬੰਦ ਕਰ ਲੈਂਦੇ ਆ ਫਿਰ ਆਪਣਾ ਵਧੀਆ ਚੱਲਦਾ ਹਨਾ।
ਹੂੰ। ਮੈਂ ਰੋਕ ਕੇ ਨਾ ਆਵਾਂ।
ਉਹ ਵੀ ਰੋਟੀਆਂ ਪਕਾਉਂਦੇ ਹੋਣਗੇ ਇਸ ਵੇਲੇ।
ਫੇਰ ਵੀ ਆਪਣਾ ਪੋਤਾ ਬਹੁਤ ਲੈ ਜਾਂਦਾ, ਕਿੰਨਾ ਫਰਕ ਪੈ ਜਾਂਦਾ ਸਵੇਰ ਦੀ ਚਾਹ ਤੇ ਫੇਰ ਤੇ ਆਹ ਚਾਰ ਰੋਟੀਆਂ ਆਪਣੀਆਂ।
ਹਮ ਦਾਲ ਸਬਜ਼ੀ ਬਣਾ ਲਈ, ਚਾਹ ਬਣਾ ਲਈ। ਹੂੰ ਹੁਣ ਰੋਟੀਆਂ ਤਾਂ ਚਲੋ ਥੋੜੀਆਂ ਹੀ ਆ। ਖਾ ਲੈਂਦੇ ਬੱਚੇ, ਪਤਾ ਲੱਗ ਜਾਂਦਾ ਨਾਲ ਦੀ।
ਹੁਣ ਬੱਚੇ ਹੁਣ ਬੱਚੇ ਘੱਟੋ ਘੱਟ ਅੱਧਾ ਪੌਣਾ ਘੰਟਾ ਨਹੀਂ ਆਉਂਦੇ।
ਹੂੰ।
ਹੁਣ ਇੱਕ ਉਹ ਜਿਹੜੀ ਉਹ ਬੰਨੀ ਬੈਠੇ ਨਾ ਉਹ ਰੱਸੀ ਨਾ ਅਗਲੋਟਾ ਜਿਹਾ ਦਸਤਾਨੇ ਜੇ ਚੜਾਉਂਦੇ, ਮੈਨੂੰ ਤਾਂ ਪਤਾ ਨਹੀਂ ਉਹ ਕੀ ਕਹਿੰਦੇ ਉਹਨੂੰ।
ਆਹੋ।
ਉਹ ਮੁੱਕੀਆਂ ਜਿਹੀਆਂ ਮਾਰਦੇ ਖੜੇ ਉਹਦੇ ਤੇ।
ਕਰਾਟੇ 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 ਖੇਡਦੇ ਜਿਹੜੇ, ਕਰਾਟੇ ਖੇਡਣ ਵਾਲਾ ਮਤਲਬ।
ਹੈਂ? ਹਾਂ, ਚਿੜੀ ਬੱਲਾ ਤਾਂ ਆਪਾਂ ਨੂੰ ਗਿਆ ਮਿਲ ਅੱਜ। ਤੇ ਹੁਣ ਆਪਾਂ ਉਹ ਨਹੀਂ ਨਹੀਂ ਜੇ ਉੱਥੇ ਮੇਲੇ ਤੇ ਹੋਇਆ ਪਰ ਉਹ ਲਵਾਂਗੇ ਆਪਾਂ।
ਹਾਂ, ਹੁਣ ਹੌਲੀ ਹੌਲੀ ਉਹਦੀ ਡਿਮਾਂਡ ਕਰ। ਹਾਏ ਲੈ, ਪਹਿਲਾਂ ਹੀ ਪਲਾਨ ਬਣਾਈ ਬੈਠੇ ਆ।
ਹੁਣ ਇਹ ਵਿਚਾਰ ਬਣ ਗਈ ਇਹਨਾਂ ਦੀ, ਇਹ ਪਲੇਨ ਬਣ ਚੁੱਕਿਆ। ਇਹ ਹੁਣ ਤੂੰ ਵੇਖ ਵੀ ਕਰਨਾ ਕੀ ਹੈ। ਉਦੋਂ ਪਹਿਲਾਂ ਆਪਾਂ ਕੀ ਮੀਟਿੰਗ ਕਰੀਏ, ਕੀ ਹਿਸਾਬ ਕਿਤਾਬ ਕੀ ਬਦਲ ਗਏ। ਨਾਲੇ ਮੰਗ ਇਹ ਵੀ ਵਿੱਚ ਰੱਖੀ ਵੀ ਸਦਿਆ ਨਹੀਂ ਜਾਣਾ,
ਹਮ।
ਹਨਾ? ਆ ਗਏ ਬਈ।
ਆ ਗਏ।
ਮੈਂ ਬੜੀ ਸੁੱਖੀ ਸ਼ਾਂਤੀ ਨਾਲ ਮੁੜੇ ਸਹੀ ਸਲਾਮਤ। ਤੁਸੀਂ ਤਾਂ ਗੋਲੇਬਾਰੀ ਬਹੁਤ ਚਲਾਉਣੀ ਸੀਗੀ। ਆ ਗਏ ਉਹ ਮਨੀ?
ਹਾਂ।
ਆ ਗਏ। ਆ- ਹੁਣ ਆ ਮੁੜ ਕਾਹਤੋਂ ਆਏ?
ਉਧਰ ਖੇਡਣ ਮਜ਼ਾ ਨਹੀਂ ਆਉਂਦਾ ਗਾ।
ਕਿਉਂ?
ਕੱਚੇ ਦਾ ਤਾਂ ਖੇਡਣ ਦਿੰਦੇ, ਕਹਿੰਦਾ ਪੱਕੇ ਤੇ ਖੇਡਣਾ। ਜਦੋਂ ਜਗ੍ਹਾ ਦਾ ਤੇ ਘਰੇ ਖੇਡੋ। ਮੇਰੇ ਜਾ ਮੇਰੇ ਜਾਵੇ।
ਆ ਜ਼ੋਰ ਨਾਲ ਨਹੀਂ ਠੋਕਣਾ ਥੱਲੇ ਇਹ, ਫਿਰ ਬਹੁਤੇ ਖਰਾਬ ਹੋ ਜਾਣਾ, ਇਹਨੇ ਚੱਲਣਾ ਨਹੀਂਗਾ। ਹੋਰ ਭੈਣ ਭਰਾ ਦੱਸਣਾ ਵੀ ਸਭ ਠੀਕ ਠਾਕ ਨੇ ਤੇ ਆਪਾਂ ਵੀ ਇਹਨਾਂ ਦੇ ਸਿਰ ਤੇ ਹੀ ਆਪਾਂ ਨਾ ਉੱਠਦੇ ਆ। ਪਰਮਾਤਮਾ ਸਭ ਨੂੰ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਵਿੱਚ ਹੀ ਰੱਖੇ। ਤੇ ਹੁਣ ਫੇਰ ਕਿੰਨੇ ਮਨ ਖੁਸ਼ ਹੋਏ ਆ, ਦੋਨੇ ਖੇਡੀ ਜਾਂਦੇ ਰਲ ਮਿਲ ਕੇ। ਨਹੀਂ ਇੱਕ ਥਾਂ ਜਦੋਂ ਬਹਿ ਜਾਂਦੇ ਆ ਮੁੜ ਕੇ ਲੜਦਾ ਵਾ, ਲੜਦੇ ਆ ਇੱਕ ਦੂਜੇ ਨਾਲ ਆਪਸ ਵਿੱਚ। ਹੁਣ ਖੁਸ਼ ਆ ਪੂਰੇ।
ਤੇ ਪਹਿਲਾ ਵੇਲਾ ਇੱਥੇ ਆਉਣ ਸਾਰ ਹੀ ਲੜ ਪੈਂਦੇ ਸੀ ਹਨਾ, ਬਹੁਤ ਲੜਦੇ ਸੀ ਆਉਣ ਸਾਰ ਵੀ ਆਪਸ ਵਿੱਚ ਜਿੰਦੇ ਜਿੰਦੇ ਹੋ ਜਾਣਾ।
ਹੂੰ।
ਤੇ
ਹੁਣ ਛੁੱਟੀਆਂ ਜਿੰਨੇ ਦਿਨ ਉਹਨੇ ਦਿਨ ਆਹ ਕੁਛ ਹੀ ਰਹਿਣਾ।
ਮੈंने ਆਇਆ ਤਾਂ ਹੁਣ ਵਿਚਾਰਿਆਂ ਨੂੰ ਕੋਈ ਮਾੜਾ ਮੋਟਾ ਢਿੱਲ ਮੈਸ ਤਾਂ ਆਪਣੀ ਦੇਣੀ ਚਾਹੀਦੀ ਹੈ। ਇਕੱਤੀ ਨੂੰ ਰਿਜ਼ਲਟ ਆਉਣੇ ਆ, ਫਿਰ ਵੀ ਇਹਨਾਂ ਦਾ ਬਾਈ ਨੂੰ ਆ ਗਿਆ ਸੀ ਹਨਾ।
ਹੂੰ।
ਬਾ ਹਾਂ, ਬਾਈ ਨੂੰ ਆ ਗਿਆ, ਪਾਸ ਹੋ ਗਏ, ਚੱਲ ਇੰਨੀ ਖੁਸ਼ੀ ਹੈ।
ਇਹਨਾਂ ਦਾ ਤਾਂ ਆ ਗਿਆ ਬਾਈ ਨੂੰ। ਬਾਈ ਬਾਈ ਤਰੀਕ ਨੂੰ ਆ ਗਿਆ ਇਹਨਾਂ ਦਾ ਤਾਂ, ਵੱਡੇ ਬੱਚਿਆਂ ਦਾ ਹਜੇ ਆਉਣਾ ਹੋਊਗਾ। ਤਾਈ
ਆਹੋ, ਇਕੱਤੀ ਨੂੰ ਦੱਸਣਗੇ ਮੈਨੂੰ ਸ਼ੱਕ ਚਾ ਚੌਥੀ ਪੰਜਵੀਂ ਤੱਕ ਹੁੰਦਾ ਨਾ।
ਤਾਈਏ ਨੀ ਸਕੂਲ ਲੱਗੇ।
ਹਾਂ, ਤੇ ਬਸ ਇੱਕ ਅਪ੍ਰੈਲ ਤੋਂ ਬਾਅਦ ਇਹ ਸ਼ੁਰੂ ਆ ਸਕੂਲ ਲੱਗਣੇ।
ਰੋਟੀ ਖਾ ਲਓ ਪੁੱਤ।
ਆ ਜਾਓ ਬਈ, ਰੋਟੀ ਛਕ ਲਓ। ਹੁਣ ਮੈਨੂੰ ਦੱਸ ਗੱਲ ਕੀ ਹੋਈ, ਉਹਦੇ ਉਹਦੇ ਖੜ ਕੇ ਦੱਸ, ਇੱਥੇ ਰੁਕ, ਹੁਣ ਮੈਨੂੰ ਦੱਸ।
ਹੌਲੀ ਹੌਲੀ ਸਿੱਖ ਜਾਓਗੇ।
ਉਹ ਪਹਿਲਾਂ ਤੁਸੀਂ ਆਖਦੇ ਸੀ ਨਾ ਸਾਈਕਲ ਗਾਣੀਆਂ ਸੱਤ ਚਲਾਈਆਂ ਜਾਣੀਆਂ ਹਨਾ, ਤੇ ਨੰਨੂ ਨੂੰ ਤਾਂ ਕਿਸੇ ਨੇ ਸਿਖਾਈ ਨਹੀਂ ਸਾਈਕਲ, ਆਪੇ ਹੀ ਸਿੱਖ ਸੁੱਕ ਗਈ ਹੈ।
ਵਧੀਆ ਸਾਈਕਲ ਹੀ ਚਲਾਉਣੀ ਸਿੱਖ ਗਏ।
ਇੱਕ ਦੋ ਵਾਰੀ ਡਿੱਗੀ ਵਿਹੜੇ 'ਚ ਤੇ ਰਾਹ 'ਚ ਤਾਂ ਜਮਾਂ ਨਹੀਂ ਡਿੱਗੀ, ਮੈਂ ਰਹਿ ਜਾਂਦਾ ਰਿਹਾ।
ਹਾਂ, ਹੌਲੀ ਹੌਲੀ ਸਿੱਖ ਜਾਓਗੇ।
ਤੇ ਵਧੀਆ ਮੌਜ ਆ ਇਹਨਾਂ ਨੇ, ਵਧੀਆ ਚਲਾਈ ਜਾਂਦੇ, ਨਾਲ ਚੀਜ਼ ਚੂਜ਼ ਲਿਆਉਣੀ ਸੌਖੀ ਹੋ ਗਈ, ਦੋਨੇ ਤੁਰ ਜਾਣਗੇ।
ਹੂੰ ਸੇ
ਮਣੀ ਤਾਂ ਫੇਰ ਵੀ ਅੜਦਾ ਸੀ, ਨੰਨੂ ਨਹੀਂ, ਇਹਨੇ ਤਾਂ ਇੱਕ ਦੋ ਦਿਨ ਹੀ ਕੀਤਾ ਇਹਨੇ ਬਸ, ਵਧੀਆ ਚਲਾਉਣ ਲੱਗ ਗਈ।
ਹਾਂ, ਨੰਨੂ ਤਾਂ ਆਪੇ ਖੁਦ ਹੀ
ਨਾਲੇ ਉਹ ਵੀ ਘਰੇ ਸਿੱਖ ਗਈ, ਬਾਹਰ ਨਹੀਂ ਸਿੱਖੀ, ਆਪੇ ਖੁਦ ਸਿੱਖ ਗਈ ਵਿਚਾਰੀ।
ਖੁਦ ਹੀ ਸਿੱਖੀ ਆਪੇ ਹੀ।
ਚਲੋ ਉਹਨਾਂ ਦਾ ਮਨ ਖੁਸ਼ ਹੋਣਾ ਚਾਹੀਦਾ ਹੈ ਨਾ। ਉਹ ਮਹਿੰਗਾ ਆਇਆ ਨਾ।
ਮਹਿੰਗਾ ਹਨਾ, ਮਹਿੰਗਾ ਲਾ ਗਏ ਹੈ, ਹਲਕਾ ਜਿਹਾ ਹੀ ਆ। ਦੋ ਸੌ ਰੁਪਏ ਦਾ ਲਾਇਆ ਹੋਣਾ, ਮਹਿੰਗਾ ਲਾਇਆ।
ਉਹ ਵੀ ਅਸਰ ਉਹਨੂੰ ਵੀ ਬੱਚੇ ਪਾਲਣੇ ਆ, ਤੂੰ ਵੀ ਇਹ ਵੀ ਸੋਚ, ਤੇਲ ਬਾਲ ਕੇ ਸਮਾਨ ਲਿਆਉਂਦਾ ਉਹ, ਜੇ ਉਹਨੂੰ ਦਸ ਵੀਹ ਦਾ ਫਾਇਦਾ ਹੀ ਨਾ ਹੋਵੇ ਤੇ ਫੇਰ। ਮੇਰਾ ਵੀ ਐ ਭਾਰੀ ਬਣ ਗਈ, ਮੈਂ ਕਿਹਾ ਕੱਲੇ ਪੱਲੇ ਕੀ ਕਰਾਂਗੇ, ਚਿੜੀ ਵੱਖਰੀ ਜਾਊਗਾ। ਫਿਰ ਤਾਂ ਮੈਨੂੰ ਚੱਕਾ ਚਾਲੀਆਂ ਪੰਜਾਹਾਂ ਦੀ ਤਾਂ ਚਿੜੀ ਹੋਊਗੀ।
ਹੂੰ। ਦਸਾਂ ਵੀਹਾਂ ਦੀ ਚਿੜੀ ਆ ਜਾਂਦੀ।
ਨਹੀਂ ਯਾਰ, ਹੁਣ ਤਾਂ ਚੀਜ਼ ਹਰੇਕ ਹੀ ਮਹਿੰਗੀ ਹੋ ਗਈ, ਬਰੀਕੀ ਸਮਾਨ ਮਹਿੰਗਾ ਹੋ ਗਿਆ।
ਹੂੰ। ਹਜੇ ਮੇਲਿਆਂ ਤੇ ਲਈਏ ਉਹ ਫਾਇਦਾ ਉੱਥੇ।
ਚਲੋ ਉਹ ਗੱਲ ਤਾਂ ਚੱਲ ਵੱਖ ਰਹਿ ਗਈ, ਪਰ ਤੂੰ ਮਨਿਆਦ ਤਾਂ ਗਿਣ ਵੀ ਇਹ ਕਿੰਨੇ ਕੁ ਚਿਰ ਦੀ ਮਨਿਆਦ ਹੈ, ਇੰਨਾ ਕੁ ਤਾਂ ਤੂੰ ਵੀ ਅੰਦਾਜ਼ਾ ਹੈ।
ਦੋ ਦੋ ਤਿੰਨ ਦਿਨ ਕੱਢ ਜਾਣਗੇ, ਬਹੁਤ ਆ।
ਨਾ ਨਾ, ਇੱਕ ਆਪਣੇ ਬਾਬਾ ਦਲੇਰ ਸਿੰਘ ਜੀ ਦਾ ਉੱਥੇ ਲੰਗਿਆਂ ਨੇ ਛੇ ਤਿੰਨ ਤਰੀਕ ਦਾ ਮੇਲਾ ਹਨਾ, ਤੇ ਪੱਕਾ ਤਿੰਨ ਦਾ ਹੀ ਪੋਸਟਰ ਲੱਗ ਗਏ, ਤਿੰਨ ਤੇ ਤਿੰਨ ਦਾ, ਤੇ ਉੱਥੇ ਵੀ ਜ਼ਰੂਰ ਪਹੁੰਚਾਂਗੇ ਜੀ।
ਹਾਂ, ਪੱਕਾ ਤਿੰਨ ਦਾ ਹੀ ਆ। ਵਿੱਚ ਕਹਿੰਦੇ ਚਾਰ ਦਾ। ਹੁਣ ਉੱਥੇ ਫੇਰ ਖੇਡਾਂ ਮੰਗਣਗੇ, ਮੇਲਾ ਆ ਗਿਆ ਫੇਰ ਕਹਿਣਗੇ।
ਇਹ ਤਾਂ ਪਰ ਬਈ ਹੁਣ ਤੂੰ ਇੱਕ ਹਿਸਾਬ ਲਾ ਲਾ, ਮੈਂ ਤਾਂ ਤਾਂਹੀਓ ਤੈਨੂੰ ਡੱਕੀ ਤੁਰਿਆ ਆਉਂਦਾ ਸੀ, ਮੈਂ ਤਾਂ ਬਹਾਨਾ ਵੀ ਲਾਤਾ ਸੀ, ਫੇਰ ਫੋਨ ਵੀ ਆਨੇ ਲਾ ਉਹਨੂੰ ਜਿਹਨੂੰ ਲਾਇਆ ਵੀ ਸ਼ਾਮ ਨੂੰ ਆਉਂਗਾ।
ਲੈ, ਆਪਣਾ ਚੇਤਾ ਭੁੱਲ ਜੂਗਾ, ਸਵੇਰ ਦੀ ਗੱਲ ਕੀਤੀ ਸ਼ਾਮ ਨੂੰ, ਤੇ ਇਹਨਾਂ ਦਾ ਨਹੀਂ ਭੁੱਲਦਾ। ਵੇਲਾ ਤੜਕੇ ਗਿਆ ਸੀ ਆਪਾਂ, ਉਹਨੇ ਕਿਹਾ, ਉਹਨਾਂ ਕਿ ਬਾਈ ਮੈਂ ਬਾਹਰ ਆ, ਸ਼ਾਮ ਨੂੰ ਆਉਂਗਾ।
ਯਾਦ ਰੱਖਿਆ ਉਦੋਂ ਹੀ ਚੱਲ ਪਏ।
ਤੇ ਯਾਦ ਰੱਖਿਆ, ਉਹ ਉਹਦੇ ਚਾਰ ਵੱਜ ਕੇ ਆ ਗਿਆ ਹੋਊਗਾ। ਵੇਲਾ ਧੱਕੇ ਨਾਲ ਫੋਨ ਲਵਾਇਆ। ਚੱਲ ਆਪਾਂ ਨੂੰ ਇਹ ਪਰਮਾਤਮਾ ਦੀ ਚੜ੍ਹਦੀ ਕਲਾ ਵਿੱਚ ਰਹਿਣ, ਹਰੇਕ ਕੁੱਲ ਹੀ ਹੈ ਨਾ। ਇਹ ਹੱਸਦੇ ਆ, ਆਪਾਂ ਹੱਸਦੇ ਆ, ਜੇ ਇਹ ਰੋਂਦੇ ਆ ਤਾਂ ਆਪਾਂ ਰੋਂਦੇ ਆ,
ਹੂੰ। ਸਹੀ ਗੱਲ।
ਹਨਾ। ਇਹ ਖੁਸ਼ ਚਾਹੀਦੀ ਆਪਾਂ ਨੂੰ, ਹੋਰ ਕੀ ਚਾਹੀਦਾ। ਇੱਕ ਵੀ ਸਕੂਲ ਵਾਲਿਆਂ ਨੇ ਕਮਾਲ ਕਰਤੀ ਆ ਇਹ ਕੀ ਦਾ ਹਨਾ। ਮੈਂ ਤਾਂ ਉਧਰ ਉਧਰ ਹੀ ਬੱਚੇ ਘੱਟ ਗਏ, ਹਰੇਕ ਆਪੋ ਆਪਣਾ ਜ਼ੋਰ ਲਾਈ ਜਾਂਦਾ ਨਾ।
ਹੂੰ ਹੂੰ ਹੂੰ
ਚੱਲ ਇੰਨਾ ਵੀ ਮੈਡਮਾਂ ਮਿਲ ਗਈਆਂ ਹਨਾ, ਮੈਡਮਾਂ ਵੀ ਉੱਧਰ ਜਾਂਦੀਆਂ ਬੱਚਿਆਂ ਬਗੈਰ ਰੌਣਕ ਜੀ ਘੱਟ ਜਾਂਦੀ ਸਕੂਲ 'ਚ, ਇਕੱਲਿਆਂ ਨੂੰ ਪੇਪਰ ਵੇਖਣੇ ਕਿਤੇ ਸੌਖੇ ਹਨਾ।
ਹੂੰ ਹੂੰ ਹੂੰ
ਇੱਥੇ ਬੱਚਿਆਂ ਨਾਲ ਹੱਸ ਖੇਡ ਲੈਂਦੇ ਸੀ।
ਹੂੰ
ਹੁਣ ਜਾਣੀ ਇੰਨਾ ਵੀ ਇੱਕ ਤਰੀਕ ਮਸਾਂ ਹੀ ਆਉਣੀ ਉਹਨਾਂ ਦੀ ਵੀ। ਚਲੋ ਵਧੀਆ, ਇਹ ਵੀ ਨਾਲ ਦੀ ਵੇਲੇ ਲੱਗਣਗੇ।
ਹੂੰ।
ਹੁਣ ਸਾਰੀਆਂ ਆਪਾਂ ਨੂੰ ਦੋਹਰੇ ਲੈਣੀਆਂ ਪੈਣਗੀਆਂ ਨਾ। ਸੈੱਟ ਸੈੱਟ ਹੀ ਨਵੇਂ ਸੈੱਟ ਸੈੱਟ ਕੋਈ ਨਹੀਂ ਹੁੰਦਾ, ਵੇਖੀ ਜਾਊ।
ਬੁੱਕਾਂ ਸੈੱਟ ਹੀ ਲੈ ਕੇ ਦੇਣੇ ਪੈਣੇ ਆ, ਹੈ ਵੀ ਮਹਿੰਗੇ ਬਹੁਤ।
ਅੱਗੇ ਕਿੰਨਾ ਦੱਸਦੇ, ਤੇਤੀ ਸੌ ਦਾ ਇਹਦਾ ਛੋਟੇ ਦਾ
ਹੂੰ, ਤੇ ਹੋਰ ਨਿੱਕੇ ਯੂ ਕੇ ਜੀ ਕਿਹੜੀ ਯੂ ਕੇ ਜੀ ਕਲਾਸ ਦਾ ਹੀ ਇੰਨਾ ਮਹਿੰਗਾ ਆਇਆ ਸੀਗਾ, ਐਤਕੀ ਦੇਖੋ ਕਿੰਨਾ ਮਹਿੰਗਾ ਹੋਊਗਾ।
ਤੇਤੀ, ਤੇ ਨੰਨੂ ਦਾ ਕਿੰਨਾ? ਨੰਨੂ ਦਾ ਮਹਿੰਗਾ ਹੋਊ,
ਹੂੰ, ਚਾਰ ਪੰਜ ਹਜ਼ਾਰ ਮੰਗਦੇ ਸੀਗੇ ਪਿਛਲੀ ਵਾਰ।
ਪੰਜ ਛੇ ਹਜ਼ਾਰ ਰੁਪਈਆ ਚਾਹੀਦਾ ਕੋਲੇ।
ਨਾ, ਪੰਜ ਛੇ ਇੱਕ ਜਾਣੇ ਦਾ ਹੀ।
ਬਾਰਾਂ ਹਜ਼ਾਰ ਇਹ ਹੋ ਗਿਆ।
ਹਾਂ।
ਕੋਈ ਚੱਕਰ ਨਹੀਂ।
ਮਹਿੰਗੀਆਂ ਬੁੱਕਾਂ ਹੁਣ, ਜਿਵੇਂ ਹੁਣ ਕਲਾਸਾਂ ਹਜੇ ਸ਼ੁਰੂ ਹੋਈਆਂ, ਹੁਣ ਨਵੀਆਂ ਕਲਾਸਾਂ ਚੜ੍ਹੀਆਂ ਹੀ, ਹੁਣ ਜ਼ਿਆਦਾ ਮਹਿੰਗੀਆਂ ਹੋਣਗੀਆਂ।
ਹੂੰ। ਨਹੀਂ ਨਹੀਂ, ਦੂਜਾ ਆ ਵਾ ਨਾ, ਕਈ ਵਾਰੀ ਕਿਤਾਬਾਂ ਵਧੀਆ ਵੀ ਹੁੰਦੀਆਂ ਚੰਗੀਆਂ,
ਹੂੰ।
ਤੇ ਅੱਧ ਮੁੱਲ 'ਚ ਵੀ ਮਿਲ ਜਾਂਦੀਆਂ ਤਾਂ।
ਦੇਖੋ,
ਕਦੋਂ ਨਹੀਂ ਆਏ ਬੱਚੇ।
ਸਿਲੇਬਸ ਨਾ ਬਦਲਿਆ ਹੋਇਆ ਤਾਂ ਫਿਰ ਤਾਂ ਸਕੂਲ 'ਚ ਲੈ ਲਾਂਗੇ ਆਪਾਂ, ਕਵਾਂਗੇ ਮੈਡਮਾਂ ਨੂੰ ਪੁੱਛ ਲਾਂਗੇ, ਗੱਲ ਕਰ ਲਾਂਗੇ।
ਨਹੀਂ, ਸਰ ਨੇ ਆਪਾਂ ਨੂੰ ਆਪੇ ਹੀ ਕਰ ਲੈਣਾ। ਸਰ ਬੰਦਾ ਬਹੁਤ ਵਧੀਆ, ਪ੍ਰਿੰਸੀਪਲ ਸਾਹਿਬ ਬਹੁਤ ਵਧੀਆ ਸਾਨੂੰ ਆਪ। ਹੋਰ ਭੈਣ ਭਰਾ ਸਭ ਠੀਕ ਠਾਕ ਨੇ? ਸਭ ਨੇ ਦੱਸਣਾ ਜੀ। ਤੇ ਅਸੀਂ ਗੱਲ ਕਰ ਰਹੇ ਸੀ ਆਪਣੇ ਉਹਦੇ ਛੋਟੇ ਦੀ ਹੈ ਨਾ, ਇਹ ਦੱਸਦੇ ਆ ਵੀ ਅਜੇ ਛੇ ਮਹੀਨਿਆਂ ਬਾਅਦ ਹਰੇਕ ਬੁੱਕ ਦਾ ਰੇਟ ਵੱਧਦਾ।
ਵੱਧ ਜਾਂਦਾ ਰੇਟ, ਹਾਂ, ਵਧਾ ਦਿੰਦੇ ਆ ਹਨਾ।
ਯਾਰ ਤੂੰ ਹਿਸਾਬ ਲਾ ਲਾ, ਅਖਬਾਰ ਲੈਣੇ ਆ ਨਾ ਤੇ ਅਖਬਾਰਾਂ ਦੇ
ਹੂੰ ਐਤਕੀ ਪੁਰਾਣੀਆਂ ਬੁੱਕਾਂ ਨਾਲ ਲੈ ਕੇ ਜਾਵਾਂਗੇ, ਕੀ ਪਤਾ ਵਿੱਚ ਰੱਖ ਲੈਣ।
ਬਾਹਲਾ ਖਰਾਬ ਨਾ ਕੀਤਾ ਹੋਵੇ ਤਾਂ ਬਚ ਜੂਗੀ, ਤੈਨੂੰ ਲੈਣੀਆਂ ਪੈਣੀਆਂ।
ਹਾਂ।
ਚਲੋ ਉਹਨਾਂ ਦੀ ਤਾਂ ਟੈਨਸ਼ਨ ਨਾ ਲੈ ਯਾਰ ਤੂੰ, ਆਪਣਾ ਕੰਮ ਵਧੀਆ। ਚਲੋ ਉਹਨਾਂ ਨੇ ਤਾਂ ਪੜ੍ਹੇ ਵੀ ਘੱਟ ਸੀਗੇ ਐਤਕੀ, ਇਹਨਾਂ ਨੇ ਗੌਰ ਨਹੀਂ ਕੀਤੀ।
ਹਾਂ, ਐਤਕੀ ਪੜ੍ਹਾਈ ਤੇ ਗੌਰ ਹੀ ਨਹੀਂ ਕੀਤੀ ਇਹਨਾਂ ਨੇ ਚੱਜ ਨਾਲ।
ਹਾਂ, ਉਹ ਫੇਰ ਵੀ ਪਾਸ ਹੋ ਗਏ।
ਹੂੰ। ਟੂਸ਼
ਇਹਨਾਂ ਦੀ ਪੂਰ ਚੋਰ ਮੰਗ ਇਹ ਸੀ ਵੀ ਮੰਮੀ ਨਾ ਜਾਵੇ ਰਿਜ਼ਲਟ ਲੈਣ, ਮੰਮੀ ਨਾ ਜਾਵੇ।
ਇਹਨਾਂ ਨੂੰ ਆਏ ਸੀ ਨੰਬਰ ਘੱਟ ਆ ਗਏ ਤਾਂ ਉੱਥੇ ਲਫੇੜੇ ਪੈਣਗੇ, ਇਹਨਾਂ ਨੂੰ ਪਤਾ ਸੀ ਘੱਟ ਪਊਗੀ।
ਬਹੁਤ ਕੋਸ਼ਿਸ਼ ਕੀਤੀ ਇਹਨਾਂ ਨੇ। ਨਹੀਂ ਐਡੀ ਛੇਤੀ ਤਾਂ ਨਹੀਂ ਕੁੱਟੇ ਜਾਂਦੇ ਹੁੰਦੇ, ਬੱਚਾ ਪਿਆਰ ਨਹੀਂ ਹੈ, ਪਿਆਰ ਨਾਲ ਪੜ੍ਹਾ ਲਗੇ ਵਧੀਆ, ਬਾਹਲਾ ਘੂਰਿਆ ਵੀ ਮਾੜਾ। ਉਹਨਾਂ ਕੁ ਸਮਾਂ ਦਾ ਉਹਨਾਂ ਕੁ ਸਮਾਂ ਇਹਨਾਂ ਨੂੰ ਆਪੇ ਮਿਲਿਆ ਕਰਨਾ। ਜਦੋਂ ਸਕੂਲੋਂ ਆਏ, ਸਕੂਲ ਦਾ ਕੰਮ ਨਿਬੇੜਿਆ, ਚਾਹ ਪੀਤੀ, ਚੱਲ ਘੰਟਾ ਖੰਡ ਮਸਾਂ ਮਿਲਿਆ ਕਰਨਾ ਇਹਨਾਂ ਨੂੰ।
ਹਾਂ।
ਚਲੋ ਵਧੀਆ। ਹੋਰ ਸਾਰੇ ਭੈਣ ਭਰਾ ਠੀਕ ਠਾਕ ਹੋ ਦੱਸਣਾ, ਤੇ ਬਹੁਤ ਸੋਹਣੇ ਕਮੈਂਟ ਆਉਂਦੇ, ਇਸੇ ਤਰ੍ਹਾਂ ਹੀ ਤੁਸੀਂ ਜੁੜੇ ਰਹੋ। ਪਰਮਾਤਮਾ ਤੁਹਾਡਾ ਤਹਿ ਦਿਲੋਂ ਧੰਨਵਾਦ ਹੈ ਜੀ ਕਰੇ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਵਿੱਚ ਰੱਖੇ। ਤੇ ਹੁਣ ਤੂੰ
ਬੱਚਿਆਂ ਨੂੰ ਵੀ ਸੱਦੀਏ ਹੁਣ, ਪੂਰਾ ਖਾਣਾ ਖਾ ਲੈਣਗੇ ਹਨਾ। ਬਹੁਤ ਹੋ ਗਿਆ ਟਾਈਮ।
ਆ ਜਾਣਗੇ।
ਹੈਂ।
ਮੈਂ ਤਾਂ ਨਾ ਇਹਨਾਂ ਨੇ ਲਾਈਟ ਜਗਾ ਲਈ, ਅਜੇ ਲੱਗੇ ਰਹਿਣਾ,
ਹਨੇਰਾ ਵੀ ਹੋ ਗਿਆ ਹੁਣ ਤਾਂ।
ਨਹੀਂ ਪੈ ਜਾਣਗੇ।
ਹੋਰ ਸਾਰੇ ਭੈਣ ਭਰਾ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸੋ ਸਾਰੇ ਠੀਕ ਠਾਕ ਹੋ। ਇੱਥੇ ਅਸੀਂ ਬਲੌਗ the and ਕਰਦੇ ਹਾਂ, ਕੱਲ ਨੂੰ ਮਿਲਦੇ ਹਾਂ ਨਵੇਂ ਬਲੌਗ ਦੇ ਨਾਲ। ਧੰਨਵਾਦ ਜੀ ਸਾਰਿਆਂ ਦਾ, ਸਪੋਰਟ ਕਰਦੇ ਰਹੋ ਏਦਾਂ ਹੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।